ਆਦਾ ਅਕੀਰ ਹੋਣਾ ਤੋਂ ਕਿ ਪਿੱਛੋਂ ਜਿਤਤਰ ਨਾਟਕ ਦੇ ਵਿੱਚ ਇਹ ਪ੍ਰਸੰਗ ਚੱਲਦਾ ਆ ਰਿਹਾ ਹੈ ਆਪ ਮੈਂ ਆਪਣੀ ਕਹਾਣੀ ਬਖਾਨੂ ਹੁਣ ਮੈਂ ਆਪਣਾ ਇਤਿਹਾਸ ਆਪਣੀ ਕਹਾਣੀ ਦੇ ਲਈ ਖੁਸ਼ਿਆਲਪੀ ਦੇ ਤੋ ਦਾ ਬਿਆਨ ਸੁਵਾ ਜੇ ਰਹੀ ਤਾਂ ਜਾਣਾ ਜਦੋਂ ਮੈਂ ਪੰਥੀ ਕਹਿਣਾ ਦੁਸ਼ਕਰ ਨੇ ਬਣਾਉਣਾ ਬਾਪ ਇਲਾਹੀ ਸੇਰ ਘਰਾਂ ਦੇ ਅੰਦਰ ਉਹਨਾਂ ਨੂੰ ਜਨਮ ਦਾ ਸਿਧਾਂਤ ਨਹੀਂ ਹੈ ਬੜੇ ਲੋਕ ਆਉਂਦੇ ਇਸ ਤਰ੍ਹਾਂ ਪਰ ਬਾਣੀ ਪੜਨ ਵਾਲਿਆਂ ਨੂੰ ਪਤਾ ਹੈ ਕਿ ਜਨਮ ਦਾ ਸਿਧਾਂਤ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੀ ਹੈ ਜਿਹੜਾ ਗੁਰੂ ਸਾਹਿਬਾਂ ਨੇ ਲਿਖਿਆ ਉਸ ਪਾਸੇ ਨਹੀਂ ਜਾਵਾਂਗਾ ਸਿਰਫ ਇਹ ਕਿ ਗੁਰੂ ਸਾਹਿਬ ਦਾ ਪਾਗ ਇਤਿਹਾਸ ਤੇ ਉਹਦੀ ਮਨੁੱਖਤਾ ਨੂੰ ਇਸ ਧਰਤੀ ਨੂੰ ਤੇਰੀ ਕੀ ਹੈ ਗੁਰੂ ਸਾਹਿਬਾਂ ਦੀ ਸਚਿਨ ਬਾਸ਼ਾ ਜੀ ਨੇ ਸ਼ੁਰੂਆਤ ਕੀਤੀ ਕਿ ਆਹੋ ਮੈਂ ਆਪਣੀ ਕਥਾ ਬਖਾਨਾਂ ਪਰ ਫਿਰ ਕੀ ਤਪ ਸਾਧਨ ਤਪ ਦਾ ਅਰਥ ਇੱਥੇ ਇਹ ਨਹੀਂ ਲੈਣਾ ਕਿ ਜਿਵੇਂ ਉੱਠੇ ਡਟ ਕੇ ਤਪ ਦਾ ਰਖ ਵੀ ਕੇਸ ਬੰਦ ਲੈ ਲੈ ਕਿਸੇ ਚੀਜ਼ ਦੇ ਨਾਲ ਆਪਣੇ ਸਰੀਰ ਨੂੰ ਦੁੱਖ ਦੇ ਨੇ ਉਹ ਤਪ ਨਹੀਂ ਹੈ ਇਹ ਜੇ ਹੈ ਪਰਮਾਤਮਾ ਦੀ ਬੰਦਗੀ ਉਸ ਵਾਹਿਗੁਰੂ ਨਾਲ ਇੱਕ ਮਿਕ ਹੋਣ ਦਾ ਯਤਨ ਉਹ ਤਪ ਹੈ

ਪੰਦਗੀ ਕਰਦੇ ਨੂੰ ਦੇਵਾ ਦੱਸਿਆ ਤੇ ਮਾਨਾ ਗੁਰਦੀ ਇਹ ਇਥੇ ਇਸ ਧਰਤੀ ਦੀ ਗੱਲ ਹੈ ਸੰਸਾਰ ਦੇ ਅੰਦਰ ਉਹ ਦੇਵ ਕੋ ਸਰ ਤਾਤ maat ਗੁਰ ਅਲਖ ਅਰਾਧਾ ਬਹੁ ਵਿਦ ਯੋਗ ਸਾਧਨਾ ਸਾਧਾ ਤਿੰਨ ਜੋ ਕਰੀ ਅਲਖ ਦੀ ਸੇਵਾ ਤਾਂ ਤੇ ਭਏ ਪ੍ਰਸੰਨ ਗੁਰਦੇਵਾ ਉਹਨਾਂ ਜਿਹੜੀ ਬੰਦਗੀ ਕੀਤੀ ਤਾਂ ਉਹਦੇ ਬਾਅਦ ਅੱਸਿਆ ਮਾਨਾ ਗੁਰਦੀ ਨੇ ਕਿਰ ਪਰਮਾਤਮਾ ਪ੍ਰਸੰਨ ਹੋਇਆ ਖੁਸ਼ ਹੋਇਆ ਦੋਨੋਂ ਪੈਰਲਲ ਚੱਲਣੇ ਨੇ ਨਾਲੇ ਸਮਝਣਾ ਪਏਗਾ ਸਾਨੂੰ ਇੰਦਰ ਪਰਮਾਤਮਾ ਪ੍ਰਸੰਨ ਹੈ ਇਸ ਜੋੜੇ ਦੇ ਉੱਪਰ ਉਦੈ ਪਰਮਾਤਮਾ ਪ੍ਰਸੰਨ ਹੈ ਕਿ ਉਹ ਸਹਿਬ ਦੀ ਧਰਤੀ ਤੇ ਪਿਛਲੇ ਜਨਮ ਦੇ ਅੰਦਰ ਸਹਿਬ ਸੱਚੇ ਬਾਦਸ਼ਾਹ ਦੇ ਫਿਰ ਬੰਦੀ ਕਰੇ ਦੋਨਾਂ ਪਾਸੇ ਦੀ ਪ੍ਰਸੰਤਾ ਇਕੱਠੀ ਹੋ ਰਹੀ ਹੈ ਖੁਸ਼ੀ ਇਕੱਠੀ ਹੋ ਰਹੀ ਹੈ ਰਹਿਮਤ ਇਕੱਠੀ ਹੋ ਰਹੀ ਹੈ ਪਾਛਾ ਕਹਿੰਦੇ ਆਪ ਮੈਂ ਆਪਣੀ ਕਥਾ ਬਖਾਨੋ ਤਾਂ ਸਾਧਤ ਜਿਹ ਬਿਦ ਮੋਹਿ ਆਨੋ ਫਿਰ ਉਸ ਧਰਤੀ ਦੇ ਵੱਲ ਇਸ਼ਾਰਾ ਕੀਤਾ ਉਸ ਜਗ੍ਹਾ ਬਾਰੇ ਦੱਸਿਆ ਕਿਉਂਕਿ ਦੱਸਣਾ ਪਹਿਲੇ ਗੱਲ ਵੀ ਉਹ ਜਗ੍ਹਾ ਕਿੱਥੇ ਹੈ ਤਪ ਸਾਧਨ ਜਿਨ ਜਿਹ ਸ਼ਬਦ ਦੇ ਜਿੱਥੇ ਇਹਦੇ ਅਰਥ ਬਣਦੇ ਨੇ ਜਿੱਥੇ ਤਪ ਕਰਦੇ ਆ ਬੰਦਗੀ ਕਰਦੇ ਆ ਜਿੱਥੇ ਰਹਿਮਤਾ ਹੋਈਆਂ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਇਹ ਜਿਹੜਾ ਹੈ ਸ਼ਬਦ ਜੇ ਇਸ ਜਿਹੇ ਸ਼ਬਦ ਦੀ ਵਿਆਖਿਆ ਅੱਗੇ ਹੋ ਰਹੀ ਹੈ ਕਿ ਉਹ ਜਿਹਰ ਹੈ ਕਿਥੇ ਇਹ ਇਹਮਕੁਲਤ ਪਰਬਤ ਹੈ ਜਹਾਂ ਸ਼ਬਦ ਵੈਸੇ ਹਨ ਉਹ ਕੋਡ ਕੋ ਨਾ ਕਹਿੰਦੇ ਨੇ ਸ਼ਰੋਗਨ ਫ਼ੋਨ ਸ਼ਰੋਗਨ ਉਹ ਸ਼ਰੋਗਨ ਪੰਡਾ ਵਿੱਚ ਆਮ ਹੀ ਵਰਤਿਆ ਜਾਂਦਾ ਹੈ ਪਾਣੀ ਦਾ ਕੋਡ ਆਪਾਂ ਕਹਿ ਦਿੰਦੇ ਆ ਪਾਣੀ ਦਾ ਜਿੱਥੇ ਪਾਣੀ ਦਾ ਆਕਰਮ ਹੋਵੇ ਸਿੱਧੇ ਸ਼ਬਦਾਂ ਵਿੱਚ ਵਿਆਖਿਆ ਕਰ ਗੁਰੂ ਸਾਹਿਬ ਕਹਿੰਦੇ ਕਿ ਜਿੱਥੇ ਇਹ ਰਹਿਮਤ ਹੋਈ ਨਾ ਉਸ ਜਗ੍ਹਾ ਦਾ ਨਾਮ ਹੈ ਹੇਮ ਹੁਣ ਹੇਮ ਬਰਮ ਦਾ ਸਰੋਵਰ ਪਰਬਤ ਹੈ ਜਹਾਂ ਫਿਰ ਦੇਖੋ ਦਸਨਾ ਤੇ ਪਏਗਾ ਵੀ ਉਹ ਹੈ ਕਿਤੇ ਕਿਉਂਕਿ ਜੇ ਆਪਣਾ ਇਤਿਹਾਸ ਗੁਰੂ ਸਾਹਿਬ ਦੇ ਘਰੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਸੇ ਉਸ ਪਾਸੇ ਨੂੰ ਜਾਣ ਦੇ ਜਰੂਰ ਉਹ ਨੂੰ ਲੱਭਣ ਫਿਰ ਉਹਦੇ ਬਾਰੇ ਦੱਸ ਰਹੇ ਨੇ ਨਿਸ਼ਾਨੀਆਂ ਕਿ ਸਪਤ ਸ੍ਰੇਂਗ ਸੋਭਿਤ ਹੈ ਤਾਂ ਸਪਤ ਸਤ ਸਿੰਘ ਚੋਟੀਆਂ ਪਹਾੜ ਸੱਤ ਪਹਾੜ ਦੀਆਂ ਚੋਟੀਆਂ ਜਿਹਦੇ ਆਸ-ਪਾਸੇ ਸ਼ੋਭ ਦੀਆਂ ਸੁੰਦਰ ਲੱਗੀਆਂ ਜਾਨੀਆਂ ਜਿਹਨ ਬਿਦੋ ਨੇ ਹਨ ਉਹ ਜਿਹਨ ਦੇ ਕੋਲ ਜਿਹਦੇ ਆਸ-ਪਾਸੇ ਸੱਤ ਪਹਾੜ ਹਨ ਉਸ ਜਗ੍ਹਾ ਤੇ ਪਰਮਾਤਮਾ ਦੀ ਬੰਦਗੀ ਹੋ ਰਹੀ ਹੈ ਉਸ ਜਗ੍ਹਾ ਤੇ ਪਰਮਾਤਮਾ ਦੀ ਭਗਤੀ ਹੋ ਰਹੀ ਹੈ ਤੇ ਪਰਮਾਤਮਾ ਦੀ ਬੰਦਗੀ ਕਰਦੇ ਆ ਪਰਮਾਤਮਾ ਦੀ ਭਗਤੀ ਕਰਦੇ ਆ ਉਹ ਆ ਕਿ ਤੁਹਾਨੂੰ ਪਿਛੋਚੇ ਚੱਬੇਤੀ ਕਰਨਾ ਸਮਾਪਤੀ ਦੀ ਦਵਾ ਜਾਨਾ ਕਿਉਂਕਿ ਪੈਰਲਲ ਲੈ ਕੇ ਚੱਲਦੇ ਆਪਾਂ ਇਹ ਧਿਆਨ ਰੱਖਣਾ ਥੰਡੇ ਵੀ ਕਿ ਉਹਦੇ ਵੀ ਪਰਣੀ ਗੁਰੂ ਸਾਹਿਬ ਜੀ ਨੇ ਜਿਹੜੇ ਭੋਲ ਕਰੇ ਨਾ ਕਹਿੰਦੇ ਵੀ ਸਮਾਂ ਨਿਬੜਦਾ ਗਿਆ ਇੱਕ ਦਿਨ ਜੇ ਪ੍ਰਮਾਤਮਾ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਂ ਗੁਜਰੀ ਤੇ ਤਾਂ ਸਮਝ ਆ ਨਾ ਤੇ ਕਹਿੰਦੇ ਫਿਰ ਪ੍ਰਮਾਤਮਾ ਇੱਕ ਦਿਨ ਮੇਰੇ ਜੀ ਵੀ ਪਰਸਾਨ ਹੋ ਗਿਆ ਬਲੇਜੋਨੇ ਜੀ ਜਿਹੜੀ ਇਹ ਨੌਸ ਬੰਦਗੀ ਦਾ ਫਾਰਮ ਮਿਲਣਾ ਸੀ ਤੇ ਜਦੋਂ ਬੰਦਗੀ ਦਾ ਫਾਰਮ ਮਿਲਿਆ ਜਦੋਂ ਪ੍ਰਮਾਤਮਾ ਸਾਹਮਣੇ ਸਾਹਮਣੇ ਆਇਆ ਹੋ ਗਿਆ ਕੁਝ ਇਤਿਹਾਸਕਾਰ ਜਿਹੜੇ ਨੇ ਕਿਉਂਕਿ ਜਦੋਂ ਭਾਈ ਬੋਧਨ ਸਿੰਘ ਜੀ ਇਸ ਪਾਸੇ ਆਏ ਹੋਰ ਬੜੇ ਸਿੰਘ ਆਏ ਭਾਈ ਵੀਰ ਸਿੰਘ ਦੀ ਬਹੁਤ ਵੱਡੀ ਦੇਣ ਹੈ ਜਦੋਂ ਭਾਈ ਬੋਧਨ ਸਿੰਘ ਆਏ ਪਹਿਲਾਂ ਬਦਰੀ ਨਾਟ ਵਾਲੇ ਪਾਸੇ ਗਏ ਸਨ ਬਦਰੀ ਨਾਟ ਤੋਂ ਵਾਪਸ ਆਏ ਪਾਂਡੇਸ਼ਵਰ ਉਹ ਕਿ ਪਾਣਵਾ ਦੇ ਨਾਲ ਇਸ ਧਰਤੀ ਦਾ ਸੰਬੰਧ ਬੜਾ ਪੁਰਾਣਾ ਹੈ। ਗੋਬਿੰਦ ਘਾਟ ਆਪਾਂ ਜਾਣਦੇ ਹਾਂ ਗੋਬਿੰਦ ਘਾਟ ਤੋਂ ਅਗਲਾ ਪਿੰਡ ਦਾ ਨਾਮ ਪਾਣਕੇਸ਼ਵਰ ਹੈ। ਉੱਥੇ ਹਾਜੀ ਦੇ ਆਕਾਰ ਦਾ ਪਹਾੜ ਬੜਾ ਜੀ ਉੱੱਡੀ ਜਾ ਕੇ ਦੇਖੀਓ। ਪਾਣਕੇਸ਼ਵਰ ਪਾਣਵਾ ਨੇ ਆਪਾਂ ਨੂੰ ਟਿਕਾਣਾ ਦਿੱਤਾ ਸੀ। ਕਿਹਦੇ ਗੋਦਰ ਸਿੰਘ ਕਹਿੰਦੇ ਜਦੋਂ ਪਾਣਕੇਸ਼ਵਰ ਬਾਣੀ ਧਰਤੀ ਤੇ ਆਏ ਤੇ ਲੋਕ ਕਹਿੰਦੇ ਉਸ ਦਿਨ ਰਕੜਾ ਕੁੰਡਿਆ ਦਾ ਜਨਮ ਹੋਇਆ। ਰਕਮੀ ਵਾਲਾ ਤੇ ਰਖਣ ਕੁੰਦਿਆਂ ਨਾ ਦੇਹ ਤੇ ਲੋਭ ਬੜੀ ਭਾਰੀ ਬਿੰਤੀ ਵਿੱਚ ਇਕੱਠ ਕਰਕੇ ਉਸ ਪਹਾੜ ਦੇ ਚੜ ਰਹੇ ਨੇ ਤੇ ਭਾਈ ਮੋਦਲ ਸਿੰਘ ਇਹਦੇ ਮੈਂ ਪੁੱਛਿਆ ਜੀ ਤੁਸੀਂ ਕਿੱਥੇ ਜਾ ਰਹੇ ਹੋ ਕਹਿੰਦੇ ਅਸੀਂ ਜਾ ਰਹੇ ਹਾਂ ਲੋਕ ਪਾਲਣ ਸਾਡਾ ਲੋਕ ਪਾਲ ਹੈ ਤੇ ਲੋਕ ਬਸਿੱਧੇ ਜਾ ਰਹੇ ਨੇ ਲੋਕ ਪਾਲ ਨੂੰ ਪਹਾੜਾ ਤੇਥੋਂ ਮੈਂ ਕੋਸ਼ਿਸ਼ ਕਰ ਬੇਨਤੀਆਂ ਨਾਲ ਨਾਲ ਜ਼ਰੂਰ ਕਰਦਾ ਜਾਵਾਂਗਾ ਇਸੇ ਥੋੜਾ ਜਿਹਾ ਬਿਸ਼ਰਾਮ ਦਵਾਵਾਂਗਾ ਜਦੋਂ ਤੱਕੀਆਂ ਬਾਰੇ ਸੱਚੇ ਪਾਤਸ਼ਾਹ ਨੰਦੇੜ ਦੀ ਧਰਤੀ ਤੇ ਪਹੁੰਚੇ ਨਾ ਇਹ ਅਰੰਭਤਾ ਹੈ ਜੀਵਨ ਦੀ ਅਰੰਭਤਾ ਉਹ ਪਹਿਲਾ ਇੱਥੇ ਜੀਵਨ ਦੀ ਸੰਪੂਰਨਤਾ ਸਿਰਫ ਸਰੀਰ ਤੌਰ ਤੇ ਨੰਦੇੜ ਦੀ ਧਰਤੀ ਤੇ ਪਹੁੰਚੇ ਜਿੱਥੇ ਨੰਗਰ ਸਾਹਿਬ ਹੈ ਨਾ ਨੰਗਰ ਸਾਹਿਬ ਦੇ ਪਿਛਲੇ ਪਾਸੇ ਅੱਜ ਵੀ ਸ਼ੌਰੀ ਹੈ ਇਥੋਂ ਗੁਰੂ ਸਾਹਿਬ ਨੇ ਤੀਰ ਚਲਾਇਆ ਸੰਗੇ ਵਿੱਚ ਬਿੰਦੀ ਕਰਾ ਲਾ ਤੀਰ ਚਲਾਇਆ ਤੇ ਸਿੱਖਾਂ ਨੂੰ ਆਖਿਆ ਵੀ ਤੀਰ ਜਿੱਥੇ ਵੱਜੇਗਾ ਨਾ ਤੀਰ ਜਿੱਥੇ ਲੱਗੇਗਾ ਉਸ ਜਗ੍ਹਾ ਨੂੰ ਖਰੀਦ ਲੈਣਾ ਮੋਦ ਪੈਸੇ ਦੇਖੇ ਨਾ ਮੋਦ ਦੇਖ ਕੇ ਉਸ ਜਗ੍ਹਾ ਨੂੰ ਖਰੀਦ ਲੈਣਾ ਸ਼ਹਿਰ ਗਏ ਤੇ ਤੀਰ ਮਸਜਿਦ ਨੂੰ ਲੱਗਾ